ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਤੇ ਬਹੁਤ ਸੋਹਣਾ ਟੌਪਿਕ ਲੈ ਕੇ ਆਏ ਹਾਂ ਬਾਲ ਵਾਲੇ ਕੁੜਤੇ ਪਜਾਮੇ ਦਾ। ਅੱਜ ਸਵੇਰੇ ਹੀ ਭੈਣ ਦਾ ਕਿਸੇ ਦਾ ਫੋਨ ਆਇਆ ਸੀ ਤੇ ਪਹਿਲਾਂ ਵੀ ਕਮੈਂਟ ਆਉਂਦੇ ਰਹਿੰਦੇ, ਬਈ ਤੁਸੀਂ ਬਾਲ ਵਾਲੇ ਕੁੜਤੇ ਤੇ ਨਾ ਥੋੜੀ ਡੀਪ ਜਾਣਕਾਰੀ ਦਿਓ, ਹਨਾ। ਕੱਟਾਂਗੇ ਆਪਾਂ ਇਕੱਲਾ ਕੁੜਤੇ, ਕਿਉਂਕਿ ਬਾਂਹ ਵੀ ਤੁਹਾਨੂੰ ਮੈਂ ਦੱਸਦਾ ਹੁੰਦਾ ਕੱਟਣੀ, ਪਜਾਮਾ ਵੀ ਕੱਟਣਾ ਆਉਂਦਾ। ਬਾਲ ਵਾਲੇ ਕੁੜਤੇ ਵੀ ਜਿਹੜੀਆਂ ਭੈਣਾਂ ਨੂੰ ਜਾਂ ਕੋਈ ਭਰਾਵਾਂ ਨੂੰ ਦਿੱਕਤ ਆਉਂਦੀ ਆ, ਤਾਂ ਆ ਇੱਕ ਵਾਰੀ ਨਾਪ ਤੇ ਨਿਗਾਹ ਮਾਰ ਲਓ, ਹਨਾ, ਕਿੰਨੀ ਲੰਬਾਈ ਆ। ਬਿਆਲੀ ਲੰਬਾਈ ਆ ਕੁੜਤੇ ਦੀ, ਪੱਚੀ ਬਾਂਹ, ਸਾਢੇ ਦਸ ਕਾਫ ਆ, ਤੀਰਾ ਜਿਹੜਾ ਹੈਗਾ ਉਹ ਵੀਹ ਆ ਤੇ ਛਾਤੀ ਹੈਗੀ ਚੁਤਾਲੀ। ਘੇਰਾ ਕੁੜਤੇ ਦਾ ਉਨੱਤੀ ਆ, ਫਰੰਟ ਲਾਜ਼ਮੀ ਮਿਣਿਆ ਕਰੋ ਸਵਾ ਦਸ ਆ। ਗੀਜੇ ਕਿੰਨੇ ਲਾਉਣੇ? ਇੱਕ, ਕਾਲਰ ਹੈਗਾ ਅਠਾਰਾਂ ਤੇ ਕੂਹਣੀ ਸੋਲਾਂ। ਕੂਹਣੀ ਲਾਜ਼ਮੀ ਮਿਣਿਆ ਕਰੋ ਪੱਠੇ ਟੱਕਿਆਂ ਵਾਲੇ ਦੀ ਤਾਂ ਖਾਸ ਕਰਕੇ, ਕਿਉਂਕਿ ਜਦੋਂ ਬਾਹਾਂ ਟੰਗਦੇ ਆ ਫਿਰ ਮੁੜਦੀਆਂ ਨਹੀਂ ਜੇ ਬਾਹਾਂ ਭੀੜੀਆਂ ਹੋਣ, ਠੀਕ ਆ। ਤਾਂ ਆਜੋ ਆਪਾਂ ਕਰਦੇ ਹਾਂ ਸ਼ੁਰੂ ਵੀਡੀਓ ਨੂੰ। ਜਿਹੜਾ ਪੇਟ ਹੈ ਇਸ ਤਰ੍ਹਾਂ ਦਾ ਉਹ ਵੀ ਚੁਤਾਲੀ ਇੰਚੀ ਆ। ਪੇਟ ਪੂਰਾ ਕੱਸ ਕੇ, ਛਾਤੀ ਪੂਰੀ ਕੱਸ ਕੇ, ਐਵੇਂ ਮਿਣਨੀ ਹੁੰਦੀ, ਠੀਕ ਆ। ਜਦੋਂ ਵੀ ਤੁਸੀਂ ਮੈਨੂੰ ਨਾਪ ਭੇਜਣਾ ਤਾਂ ਐਵੇਂ ਭੇਜਿਆ ਕਰੋ। ਬਾਕੀ ਜੇ ਕੋਈ ਚੀਜ਼ ਨਹੀਂ ਸਮਝ ਆਉਂਦੀ ਫੋਨ ਕਰਕੇ ਪੁੱਛ ਸਕਦੇ ਹੋ, ਗਲਤ ਨਹੀਂ ਕੱਟਣਾ ਗਾ। ਆਹ ਦੇਖੋ, ਮੈਂ ਪੀਸ ਲਾ ਲਿਆ ਸੀਗਾ ਕੁੜਤੇ ਦਾ, ਲੰਬਾਈ ਕਿੰਨੀ ਆ? ਬਿਆਲੀ, ਤੇ ਆਪਾਂ ਕਿੰਨਾ ਪੀਸ ਲਾਇਆ? ਪੂਰਾ ਪੂਰਾ ਹੀ, ਕਿਉਂਕਿ ਕੱਪੜਾ ਆਪਣੇ ਕੋਲੇ ਪੂਰਾ ਪੂਰਾ ਹੀ ਆ। ਆਹ ਦੇਖੋ, ਇੱਧਰੋਂ ਮਿਣ ਕੇ ਦਿਖਾਉਣਾ ਹਨਾ, ਇਸ ਤਰ੍ਹਾਂ, ਠੀਕ ਆ। ਬਿਆਲੀ ਸਵਾ ਬਿਆਲੀ ਦਾ ਆਪਾਂ ਪੀਸ ਲਾਇਆ ਤੇ ਛਾਤੀ ਹੈਗੀ ਚੁਤਾਲੀ, ਬਾਈ ਦੂਣਾ ਚੁਤਾਲੀ, ਬਾਈ ਤੇ ਅੱਠ ਉਨੱਤੀ, ਤੀਹ। ਇਸ ਭਰਾ ਨੇ ਇੱਕ ਇੰਚ ਹੋਰ ਖੁੱਲ੍ਹਾ ਪਵਾਇਆ। ਜੇ ਤੁਸੀਂ ਚਾਹੁੰਦੇ ਵੀ ਬਾਲਾਂ ਵਾਲਾ ਕੁੜਤਾ ਬਣਾਉਣਾ ਪਰ ਪਹਿਲਾਂ ਨਾਪ ਹੈ ਨਹੀਂ, ਜਿੰਨੀ ਛਾਤੀ ਹੋਵੇ ਉਹਦਾ ਅੱਧ ਕਰਕੇ ਉਹ 'ਚ ਅੱਠ ਇੰਚ ਪਾ ਦਿਓ। ਜਿਵੇਂ ਛਾਤੀ ਕਿਸੇ ਚਾਲੀ ਹੈ, ਚਾਲੀ ਦਾ ਅੱਧ ਹੋ ਗਿਆ ਵੀਹ, ਵੀਹ ਤੇ ਅੱਠ ਅਠਾਈ, ਅਠਾਈ ਘੇਰ ਕਟਾਈ ਦਾ ਪਾ ਦਿਓ, ਬਿਲਕੁਲ ਸਹੀ ਆ ਜਾਊਗਾ। ਪਰ ਉਸ ਤੋਂ ਉਲਟਾ ਇਸ ਭਰਾ ਨੇ ਕੁੜਤਾ ਇੱਕ ਇੰਚ ਹੋਰ ਖੁੱਲ੍ਹਾ ਰੱਖਿਆ, ਕਿਉਂਕਿ ਕਈ ਬੰਦੇ ਕੱਪੜੇ ਖੁੱਲ੍ਹੇ ਪਾਉਂਦੇ ਆ, ਤਾਂ ਕਰਕੇ ਆਪਾਂ ਇਹਦੇ ਘੇਰ ਦੇ ਹਿਸਾਬ ਨਾਲ ਚੱਲਾਂਗੇ, ਉਨੱਤੀ ਜਾਂ ਤਾਂ ਤੀਹ ਪਾਵਾਂਗੇ, ਠੀਕ ਆ। ਆ ਲਓ, ਆਹ ਆਪਣੇ ਕੋਲ ਪੀਸ ਲਾਇਆ ਵੈਸੇ ਦੂਹਰਾ, ਹੁਣ ਆਪਾਂ ਕਰ ਲਿਆ ਚੌੜਾ। ਲਓ ਜੀ, ਬਾਕੀ ਜਿਹੜੀਆਂ ਭੈਣਾਂ ਜਾਂ ਕੋਈ ਭਰਾ ਚੈਨਲ ਤੇ ਨਵਾਂ ਹੁੰਦਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਘੰਟੀ ਨੂੰ ਵਜਾ ਲਿਆ ਕਰੋ, ਨਹੀਂ ਕਰਨਾ ਆਉਂਦਾ ਬੱਚਿਆਂ ਤੋਂ ਕਰਵਾ ਲਿਆ ਕਰੋ, ਠੀਕ ਆ। ਤੇ ਵੀਡੀਓ ਵਧੀਆ ਲੱਗਦੀ ਹੈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਣਾ ਪਰਿਵਾਰ ਜਿਹੜਾ ਵੱਡਾ ਹੋ ਸਕੇ, ਹੋਰਾਂ ਭੈਣਾਂ ਭਰਾਵਾਂ ਨੂੰ ਜਾਣਕਾਰੀ ਮਿਲ ਸਕੇ। ਲਓ ਜੀ, ਇੱਧਰੋਂ ਨਾ ਇੱਕ ਇੱਕੋ ਜਿਹੇ ਕਰ ਲਏ ਲੜ, ਇੱਕ ਪਾਸੇ ਬਾਅਦ ਘੱਟ ਸਾਰੀ ਉਧਰ ਕੱਢ ਦੇ। ਕਈ ਵਾਰੀ ਨਾ ਪਣਾ ਚੌੜਾ ਭੀੜਾ ਹੁੰਦਾ ਕੱਪੜਿਆਂ ਦਾ, ਇਹ ਨਹੀਂ ਹੈ ਆਪਾਂ ਦੋਨੇ ਪਾਸੇ ਸਹੀ ਕਰੀਏ, ਬਾਅਦ ਘਾਟ ਸਾਰੀ ਆਪਾਂ ਇੱਧਰ ਕੱਢ ਦਿਆਂਗੇ, ਠੀਕ ਆ। ਇੱਥੋਂ ਕੰਨੀ ਛੱਡ ਕੇ ਆਪਾਂ ਕਿੰਨੇ ਤੇ ਲਾਵਾਂਗੇ ਨਿਸ਼ਾਨ? ਉਨੱਤੀ ਘੇਰਾ ਹੈਗਾ ਹੀ, ਆਪਾਂ ਕਿੰਨਾ ਰੱਖਾਂਗੇ? ਤੀਹ। ਆ ਲਓ ਤੀਹ, ਇੱਥੋਂ ਵੀ ਰੱਖਿਆ ਆਪਾਂ ਨੇ ਤੀਹ। ਚੰਗੀ ਤਰ੍ਹਾਂ ਨਾ ਇੱਥੋਂ ਕਈ ਵਾਰੀ ਮਾੜਾ ਮਾੜੀ ਚੀਜ਼ ਦਾ ਵੀ ਧਿਆਨ ਰੱਖਿਆ ਕਰੋ, ਕੰਮ ਦੀ ਪੂਰੀ ਬਰੀਕੀ ਦੇ ਵਿੱਚ ਜਾਇਆ ਕਰੋ, ਟਾਈਮ ਨਾ ਦੇਖਿਆ ਕਰੋ ਵੀ ਦਸ ਮਿੰਟ ਲੱਗ ਗਏ, ਅੱਧਾ ਘੰਟਾ ਲੱਗ ਗਿਆ, ਹਨਾ। ਟਾਈਮ ਤਾਂ ਲੱਗੂਗਾ ਜਦੋਂ ਆਪਾਂ ਕੰਮ ਵਧੀਆ ਕਰਨਾ ਤਾਂ। ਲਓ ਜੀ, ਠੀਕ ਆ।
ਬਾਕੀ ਅੱਜ ਕੱਲ੍ਹ ਨਾ ਇੱਕ ਲਚਕਾ ਕੱਪੜਾ ਆਉਂਦਾ, ਜੇ ਕਿਸੇ ਭਰਾ ਨੇ ਜਾਂ ਭੈਣ ਨੇ ਉਹ 'ਤੇ ਵੀਡੀਓ ਦੇਖਣੀ ਚਾਹੁੰਦੇ ਹੋ ਤਾਂ ਆਪਾਂ ਉਹ 'ਤੇ ਵੀਡੀਓ ਬਣਾ ਲੈਣੀ ਕਿਵੇਂ ਕੱਟਣਾ ਹਨਾ। ਲਚਕਾ ਹੁੰਦਾ ਬਹੁਤ, ਇੱਧਰ ਉੱਧਰ ਹਿਲਦਾ ਕੱਪੜਾ। ਜੇ ਕਿਸੇ ਭਰਾ ਨੇ ਜਾਂ ਭੈਣ ਨੇ ਉਹਦੀ ਕਟਿੰਗ ਦੇਖਣੀ ਆ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆ ਕੇ ਕਮੈਂਟ ਕਰਕੇ ਮੈਨੂੰ ਦੱਸ ਦਿਓ। ਤੁਹਾਡੇ ਸਾਰੇ ਕਮੈਂਟ ਮੈਂ ਪੜ੍ਹ ਕੇ ਫੇਰ ਹੀ ਕੋਈ ਵੀਡੀਓ ਅੱਗੇ ਬਣਾਉਣਾ ਹੁੰਦਾ ਹਨਾ। ਹਲੋ, ਅੱਜ ਮੈਨੂੰ ਕਮੈਂਟ ਸਵੇਰੇ ਆਇਆ ਸੀਗਾ ਭੈਣ ਦਾ, ਨਾਲੇ ਫੋਨ ਵੀ ਆਇਆ ਸੀਗਾ ਕਿ ਬਾਈ ਬਾਲ ਵਾਲੇ ਕੁੜਤੇ ਜ਼ਰੂਰ ਤੁਸੀਂ ਕੋਈ ਜਾਣਕਾਰੀ ਦਿਓ। ਲਓ ਜੀ, ਇਸ ਤਰ੍ਹਾਂ ਆ ਦੇਖੋ, ਹੁਣ ਜਿਵੇਂ ਆਪ ਦੀ ਆਪ ਨਿਕਲ ਗਏ ਨਾ ਇੱਧਰ, ਇੰਨਾ ਕੁ ਐਵੇਂ ਹੱਥ ਮਾਰਦਾ ਕਰੋ, ਜਿੱਧਰ ਕੱਪੜੇ ਨੇ ਆਪ ਦੀ ਆਪ ਨਿਕਲਣਾ ਉਧਰ ਹੀ ਨਿਕਲ ਜੂਗਾ, ਵਾਧ ਘਾਟ ਸਾਰੀ ਹੁੰਦੀ ਹੈ ਇਹਦੀ। ਲਓ ਇੱਧਰੋਂ ਆਪਾਂ ਸੈੱਟ ਕਰਕੇ ਠੀਕ ਗਲਾਈ ਦੇਤੀ ਨਾ, ਜਮਾਂ ਸੌਖਾ। ਬਾਲ ਵਾਲੇ ਕੁੜਤੇ ਕਿਹੜਾ ਆਪਾਂ ਕੋਈ ਫਿਟਿੰਗ ਪਾਉਣੀ ਹੁੰਦੀ, ਜਮਾਂ ਹੀ ਸੌਖਾ ਹੁੰਦਾ। ਦੂਜੇ ਕੋਈ ਨਾ ਹੀ ਤਾਂ ਕੋਈ ਫਿਟਿੰਗ ਕਰਨੀ ਹੈ ਨਾ ਕੁਛ ਹੋਰ ਇਹਦੇ। ਆਹ ਪੇਟ ਦੇ ਹਿਸਾਬ ਦੇ ਨਾਲ ਢਿੱਡ ਵੱਡਾ ਪਈਦਾ, ਠੀਕ ਆ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਵੱਧ ਚੱਕਾਂਗੇ। ਨੋਰਮਲ ਥੋੜ੍ਹਾ ਚੱਕਦਿਆ ਕਰੋ, ਬਾਹਲਾ ਚੱਕਣ ਦੀ ਲੋੜ ਨਹੀਂ ਨੋਰਮਲ ਬੰਦਿਆਂ ਦੇ। ਇਸ ਭਰਾ ਦੇ ਆਪਾਂ ਜ਼ਿਆਦਾ ਚੱਕਿਆ ਦੇਖੋ, ਠੀਕ ਆ, ਕਿਉਂਕਿ ਪੇਟ ਜ਼ਿਆਦਾ ਇਹਨਾਂ ਦਾ, ਫਿਰ ਕੁੜਤਾ ਨਾ ਪਿੱਛੋਂ ਲੌਂਕਣ ਲੱਗ ਜਾਂਦਾ ਜੇ ਆਪਾਂ ਨਹੀਂ ਚੱਕਦੇ ਤਾਂ। ਇੱਥੋਂ ਆਪਾਂ ਇਹਨੂੰ ਕੱਟਾਂਗੇ, ਕੱਟਦੇ ਤਾਂ ਤਾਂ ਕਿ ਲੰਬਾਈ ਪੂਰੀ ਹੋ ਜਾਏ, ਆਪਾਂ ਪੂਰਾ ਪੂਰਾ ਲਾਇਆ ਨਾ ਕੱਪੜਾ ਇਸ ਤਰ੍ਹਾਂ। ਬਾਕੀ ਜਿਹੜੇ ਭਰਾਵਾਂ ਨੂੰ ਜਾਂ ਭੈਣਾਂ ਨੂੰ ਕੋਈ ਨਾਪ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ ਬਾਡੀ ਤੋਂ, ਉਹ ਵੀ ਕਮੈਂਟ ਬਾਕਸ ਦੇ ਵਿੱਚ ਆ ਕੇ ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ। ਜਿਹੜੀਆਂ ਦਿੱਕਤਾਂ ਹੁੰਦੀਆਂ ਉਹ ਜ਼ਰੂਰ ਦੱਸਿਆ ਕਰੋ। ਲਓ ਜੀ, ਹੁਣ ਆਪਾਂ ਇਹਨੂੰ ਉਸੇ ਤਰ੍ਹਾਂ ਹੀ ਬੰਦ ਕਰਾਂਗੇ। ਹੁਣ ਧਿਆਨ ਦੇ ਨਾਲ ਦੇਖੋ ਵੀ ਤੀਰੇ ਕੋਲੋਂ ਕਿਵੇਂ ਰੱਖਣਾ, ਇਹ ਚੀਜ਼ ਸਭ ਤੋਂ ਜ਼ਰੂਰੀ ਆ ਹਨਾ। ਦੂਜੇ ਨਾਲੋਂ ਇਹਦਾ ਬਹੁਤ ਜ਼ਿਆਦਾ ਫਰਕ ਹੁੰਦਾ ਕਟਾਈ ਦਾ ਫੱਟੀ ਵਾਲੇ ਕੁੜਤੇ ਨਾਲ। ਲਓ ਜੀ, ਇੱਥੋਂ ਆਪਾਂ ਸੈੱਟ ਕਰ ਲਿਆ ਚੰਗੀ ਤਰ੍ਹਾਂ। ਥੱਲੇ ਨੂੰ ਆਪਾਂ ਨਿਸ਼ਾਨ ਲਾਵਾਂਗੇ ਨੌ ਤੇ, ਇੱਥੋਂ ਨਿਸ਼ਾਨ ਲਾਵਾਂਗੇ ਆਪਾਂ ਨੌ, ਠੀਕ ਆ, ਮੋਢੇ ਦਾ। ਆ ਦੇਖੋ ਤੀਰਾ ਕਿੰਨਾ, ਵੀਹ, ਦਸ ਦੂਣਾ ਵੀਹ। ਪਹਾੜੇ ਲਾਜ਼ਮੀ ਯਾਦ ਰੱਖਿਆ ਕਰੋ ਜਿਹੜੀਆਂ ਭੈਣਾਂ ਕੰਮ ਨਵੇਂ ਸਿਰੋਂ ਸ਼ੁਰੂ ਕੀਤਾ ਸਿੱਖਣਾ ਹਨਾ, ਪਹਾੜੇ ਜ਼ਰੂਰੀ ਹੁੰਦੇ ਇਹਦੇ ਵਿੱਚ ਆਉਣੇ ਨਾ। ਆ ਲਓ ਦਸ ਦੂਣਾ ਵੀਹ, ਠੀਕ ਆ, ਦਸ ਗਿਆਰਾਂ ਬਾਰਾਂ ਤੇਰਾਂ ਚੌਵੀ, ਵੀਹ ਤੇ ਚਾਰ ਚੌਵੀ, ਠੀਕ ਆ। ਇੱਥੋਂ ਭਾਵੇਂ ਇੱਧਰੋਂ ਦੋ ਇੰਚ ਇੱਧਰੋਂ ਲਾ ਲਓ ਤੁਸੀਂ, ਦੋ ਇੰਚ ਉੱਧਰੋਂ, ਵੀਹ ਤੇ ਚਾਰ ਚੌਵੀ, ਚਾਰ ਇੰਚ ਬਲਾਂ ਦਾ ਕੱਪੜਾ ਹੋ ਗਿਆ ਇਸ ਤਰ੍ਹਾਂ, ਠੀਕ ਆ। ਕਿਉਂਕਿ ਆਪਾਂ ਇੱਥੋਂ ਦਸ ਦੂਣ ਵੀਹ ਇਸ ਲੋਟ ਕੀਤਾ ਨਾ, ਤੇ ਇਹਦੇ ਵਿੱਚ ਦੋ ਇੰਚ ਇੱਧਰੋਂ ਪਾਇਆ, ਦੋ ਇੱਧਰੋਂ ਦੋ ਉੱਧਰੋਂ, ਚੌਵੀ ਹੋ ਗਿਆ। ਨਾ ਸਮਝ ਲੱਗੇ ਤਾਂ ਬਾਅਦ 'ਚ ਫੋਨ 'ਤੇ ਹੀ ਪੁੱਛ ਲਿਓ। ਇੱਥੋਂ ਆਪਾਂ ਨੌ ਇੰਚ, ਇੱਥੋਂ ਹੁਣ ਜਿਵੇਂ ਲੰਮਾ ਕੋਈ ਬੰਦਾ ਉਹਦੇ ਸਤਾਰਾਂ ਤੇ ਚੱਕ, ਜੇ ਕੱਦ ਇੰਨਾ ਠੀਕ ਠੀਕ ਹੈ ਇਸ ਭਰਾ ਦਾ ਸਾਢੇ ਸੋਲਾਂ ਤੇ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਹੁਣ ਆਪਾਂ ਫੀਤਾ ਥੱਲੇ ਨੂੰ ਕਰਾਂਗੇ ਪੰਦਰਾਂ, ਫਿਰ ਬਾਰਾਂ ਤੇ ਫਿਰ ਪੰਜ। ਕਈ ਵਾਰੀ ਹੱਥ ਭਾਰਾ ਹੁੰਦਾ ਤਾਂ ਆਪਾਂ ਇਹਨੂੰ ਮੂੰਹ ਸੱਤ ਸਵਾ ਸੱਤ, ਸੱਤ ਤਾਂ ਹੁੰਦਾ ਹੀ ਆ, ਸਵਾ ਸੱਤ ਸਾਢੇ ਸੱਤ ਕਰ ਸਕਦੇ ਲੋੜ ਮੁਤਾਬਕ। ਇਹ ਚੀਜ਼ਾਂ ਦੀ ਤੁਸੀਂ ਆਪ ਹੀ ਥੋੜ੍ਹੀ ਗੌਰ ਕਰ ਲਿਆ ਕਰੋ। ਲਓ ਹੁਣ ਮੈਂ ਟੱਕ ਦਊਂਗਾ ਇਸ ਦੇ, ਗੀਜਾ ਆਪਾਂ ਇਹਦੇ ਇੱਕ ਹੀ ਲਾਉਣਾ, ਠੀਕ ਆ। ਇਹ ਆਹ ਜੇ ਇੱਕ ਗੀਜਾ ਲਾਉਣਾ ਤੁਸੀਂ ਇੱਕ ਤੇ ਟੱਕ ਲਾ ਲਓ।
ਲਓ ਜੀ, ਹੁਣ ਇਹਦੀ ਫੱਟੀ ਕਿਵੇਂ ਕੱਟਣੀ ਹੈ, ਸਭ ਤੋਂ ਜਿਹੜੀ ਜ਼ਰੂਰੀ ਹੈ ਕੰਮ। ਇੱਥੋਂ ਚੰਗੀ ਤਰ੍ਹਾਂ ਫੜਨਾ ਅੰਦਰ ਲੜ ਨੂੰ ਐਂ ਅੰਗੂਠੇ ਦੇ ਨਾਲ, ਇਸ ਤਰ੍ਹਾਂ। ਹੁਣ ਇੱਥੋਂ ਜਦੋਂ ਆਪਾਂ ਕੱਟਣਾ ਨਾ, ਜੇ ਐਵੇਂ ਕੱਟਿਆ ਹੋਵੇ ਤੁਸੀਂ ਧਿਆਨ ਨਾਲ ਕੈਂਚੀ ਪਾਉਣੀ, ਜੇ ਇਹ 'ਚ ਕੈਂਚੀ ਪੈ ਗਈ ਤਾਂ ਲੜ ਦੋ ਵੱਢੇ ਜਾਣਗੇ ਤੇ ਸੂਟ ਖਰਾਬ ਹੋ ਜੂ। ਸਿੰਗਲ ਲੜ ਦੇਖ ਕੇ ਕੈਂਚੀ ਐਂ ਪਾ ਕੇ ਆਰਾਮਦਾਰੀ ਦੇ ਨਾਲ ਇੱਥੋਂ ਐਂ ਇੰਨੀ ਇੰਨੀ ਫੱਟੀ ਕੱਟਣੀ ਹੈ। ਮੇਰਾ ਹੱਥ ਟਿਕਿਆ ਵਾ, ਤੁਸੀਂ ਐਵੇਂ ਨਹੀਂ ਕਰਨਾ, ਤੁਸੀਂ ਫੱਟੀ ਦੇ ਨਾਲ ਨਿਸ਼ਾਨ ਲਾ ਕੇ, ਠੀਕ ਆ, ਇੰਨਾ ਇੰਨਾ ਨਿਸ਼ਾਨ ਲਾ ਲਿਆ ਕਰੋ। ਇਹ ਦੇਖੋ, ਤੁਹਾਨੂੰ ਮੈਂ ਮਿਣ ਕੇ ਵੀ ਦਿਖਾਉਂਦਾ ਕਿੰਨਾ ਕੱਟਣਾ। ਇਹ ਪੌਣਾ ਇੰਚ, ਇੱਥੋਂ ਪੌਣਾ ਇੰਚ ਕੱਟਣਾ ਹੁੰਦਾ ਐਵੇਂ, ਠੀਕ ਆ, ਇਸ ਤਰ੍ਹਾਂ ਹੋ ਜਾਊਗਾ। ਪੌਣਾ ਇੰਚ ਆਪਾਂ ਕੱਟਾਂਗੇ ਬਿਲਕੁਲ ਸਿੱਧਾ ਸਿੱਧਾ, ਕਿਉਂਕਿ ਹਜੇ ਜਿਹੜੀਆਂ ਭੈਣਾਂ ਜਾਂ ਕੋਈ ਭਰਾ ਨਵਾਂ ਸਿੱਖਿਆ ਹੁੰਦਾ ਕੰਮ, ਫਿਰ ਉਹਨੂੰ ਦਿੱਕਤ ਆ ਸਕਦੀ ਹੈ। ਫੱਟੀ ਦਾ ਨਿਸ਼ਾਨ ਲਾਜ਼ਮੀ ਲਾ ਲੈਣਾ ਸਕੇਅਰ ਰੱਖ ਕੇ ਨਾ ਚੰਗੀ ਤਰ੍ਹਾਂ। ਟਾਈਮ ਤੁਹਾਨੂੰ ਮੈਂ ਵਾਰ-ਵਾਰ ਕਹਿੰਦਾ ਜਿੰਨਾ ਮਰਜ਼ੀ ਲੱਗ ਜੇ, ਕੰਮ ਨੂੰ ਵਧੀਆ ਢੰਗ ਨਾਲ ਕੱਟਿਆ ਕਰੋ ਤਾਂ ਕਿ ਬਾਅਦ ਦੇ ਵਿੱਚ ਵੀ ਕੱਪੜਾ ਪਾਇਆ ਜਚੇ। ਜਦੋਂ ਆਪਾਂ ਕਾਹਲ ਕਰ ਕਰਾਂਗੇ ਫਿਰ ਕੰਮ ਖਰਾਬ ਹੀ ਹੁੰਦਾ ਹੈ। ਇਸ ਤਰ੍ਹਾਂ, ਠੀਕ ਆ। ਅੱਜ ਨਹੀਂ ਬਾਅਦ ਘਾਟ ਆਪਾਂ ਇਹਦੀ ਸੈੱਟ ਕਰਕੇ ਬੈਕ ਪੱਲਾ ਜਿੱਥੇ ਤੀਰਾ ਲੱਗੂ ਨਾ ਉਹ। ਹੁਣ ਫੱਟੀ ਵਾਲੇ ਤਾਂ ਆਪਾਂ ਇੱਥੇ ਟੋਕ ਲਾਉਣੇ ਹੁੰਦੇ ਆ, ਵਾਲ ਵਾਲੇ ਦੀ ਇੱਕ ਇੱਥੇ ਵੀ ਲੱਗੂ, ਕਿਉਂਕਿ ਵਾਲ ਫੇਰ ਹੀ ਪੈਣਗੇ ਨਾ। ਐਂ ਨਹੀਂ ਪਤਾ ਲੱਗਦਾ ਤਾਂ ਹਿੱਸੇ ਬਣਾ ਕੇ ਐਵੇਂ ਟੋਕ ਲਾ ਲਿਆ ਕਰੋ, ਠੀਕ ਆ। ਇਹਨੂੰ ਸਾਈਡ ਤੇ ਕਰ ਦਾਂਗੇ ਹੁਣ ਆਪਾਂ ਇਸ ਤਰ੍ਹਾਂ। ਲਓ ਜੀ, ਹੁਣ ਆਪਾਂ ਇਹਦਾ ਕੱਟਾਂਗੇ ਗਲਾ। ਆਹ ਦੇਖੋ, ਸਮਝ ਆ ਗਈ ਨਾ? ਐਂ ਕਰਕੇ ਜਿੰਨਾ ਆਪਾਂ ਫੱਟੀ ਆਹ ਛੋਟੀ ਹੁੰਦੀ ਉਨੀ ਐਂ ਮੋੜ ਲਿਆ। ਸਮਝ ਆਉਂਦੀ ਹੈ ਨਾ? ਜੇ ਸਮਝ ਆਉਂਦੀ ਹੈ ਕਮੈਂਟ ਬਾਕਸ ਦੇ ਵਿੱਚ ਜਾ ਕੇ ਹਾਂ ਜਾਂ ਨਾ ਜ਼ਰੂਰ ਕਮੈਂਟ ਕਰਿਆ ਕਰੋ, ਤਾਂ ਕਿ ਨਹੀਂ ਤਾਂ ਮੈਂ ਦੁਬਾਰੇ ਹੋਰ ਵੀ ਚੰਗੀ ਤਰ੍ਹਾਂ ਸਮਝਾ ਦੂੰ, ਪਰ ਤੁਹਾਨੂੰ ਸਮਝ ਆਊਗੀ ਫੇਰ ਹੀ ਮੈਨੂੰ ਵੀਡੀਓ ਬਣਾਉਣ ਦਾ ਫਾਇਦਾ, ਹੈ ਨਾ। ਹੁਣ ਆਪਾਂ ਜਿਵੇਂ ਇਹਦੇ ਕਾਲਰ ਲਾਉਣਾ ਇਸ ਭਰਾ ਦੇ ਅਠਾਰਾਂ, ਇੱਥੋਂ ਰੱਖਾਂਗੇ ਆਪਾਂ ਢਾਈ, ਠੀਕ ਆ, ਢਾਈ ਪੁਆਇੰਟ ਇੱਕ ਵੀ ਕਰ ਸਕਦੇ ਤੁਸੀਂ। ਆਹ ਲਓ, ਢਾਈ ਪੁਆਇੰਟ ਇੱਕ ਹੋ ਗਿਆ ਆਪਣਾ। ਨੀਚੇ ਨੂੰ ਕਿੰਨਾ ਰੱਖਾਂਗੇ? ਤਿੰਨ ਇੰਚ। ਆਹ ਲਓ, ਤੇ ਆਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਇਹਨੂੰ ਐਂ ਕੱਟਣਾ ਤੁਸੀਂ ਤਿਰਛਾ, ਨਾ ਕਿ ਗੋਲਾਈ ਲੋਟ ਕੱਟਣਾ ਹੈ, ਨਹੀਂ ਤਾਂ ਗਲਤ ਹੋ ਜੂ। ਤਿਰਛਾ ਕੱਟਣਾ, ਮੈਂ ਤੁਹਾਨੂੰ ਕੈਂਚੀ ਦੇ ਨਾਲ ਕੱਟ ਵੀ ਲਾ ਕੇ ਦਿਖਾਉਣਾ। ਆਹ ਦੇਖੋ, ਇਹ ਆਹ ਚੀਜ਼ ਬਣ ਜੂ ਤੁਹਾਡੇ। ਜੇ ਮੰਨ ਕੇ ਚਲੋ ਆਹ ਚੀਜ਼ ਨਹੀਂ ਬਣਦੀ, ਸਮਝੋ ਤੁਹਾਡਾ ਸਹੀ ਨਹੀਂ ਕੱਟਿਆ ਗਿਆ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਗਾ। ਤੇ ਇਸ ਤਰ੍ਹਾਂ ਦਾ ਪੀਸ ਵਿੱਚੋਂ ਨਿਕਲਿਆ ਆਊਗਾ। ਇੱਥੋਂ ਆਪਾਂ ਡੇਢ ਇੰਚ ਦੀ ਢਾਲ ਪਾਵਾਂਗੇ ਥੱਲੇ ਨੂੰ। ਲਓ, ਠੀਕ ਆ। ਹੁਣ ਆਪਾਂ ਫਰੰਟ ਲਾਜ਼ਮੀ ਚੈੱਕ ਕਰਨਾ ਹੁੰਦਾ, ਐਂ ਕੱਟ ਕੇ ਨਹੀਂ ਰੱਖਣਾ ਹੈਗਾ। ਬਹੁਤ ਸਾਰੇ ਭਰਾ ਕੀ ਕਰਦੇ ਵੀ ਐਂ ਰੱਖਦੇ ਹਨਾ, ਫਿਰ ਮੂਹਰੇ ਇੱਥੇ ਝੋਲ ਪੈਂਦੇ ਰਹਿੰਦੇ ਤੇ ਉਹ ਬਹੁਤ ਬੁਰੇ ਲੱਗਦੇ ਆ ਹਨਾ। ਲਓ ਜੀ, ਇੱਕ ਇੱਕ ਦੋ ਦੋ ਮਿੰਟ ਹੀ ਲੱਗਦੇ ਆ, ਕੋਈ ਬਾਹਲਾ ਟਾਈਮ ਨਹੀਂ ਲੱਗਦਾ ਹੈਗਾ। ਜੇ ਤੁਹਾਨੂੰ ਐਂ ਲੱਗੂ ਬਾਹਲਾ ਟਾਈਮ ਲੱਗਦਾ ਹਨਾ, ਪਰ ਕੰਮ ਫੇਰ ਹੀ ਪਾਇਆ ਮੂੰਹੋਂ ਬੋਲੂਗਾ ਜੇ ਆਪਾਂ ਧਿਆਨ ਦੇ ਨਾਲ ਕੱਟਾਂਗੇ, ਸਫਾਈ ਦੇ ਨਾਲ ਹਨਾ। ਆਹ ਲਓ, ਇੱਥੇ ਨਿਸ਼ਾਨ ਲਾ ਲਏ ਵੀ ਇੱਥੋਂ ਤੱਕ ਨਾ ਛੋਟੀ ਫੱਟੀ ਆਪਣੀ ਦੇਖੋ, ਠੀਕ ਆ। ਹੁਣ ਆਪਾਂ ਛੋਟੀ ਫੱਟੀ ਤੋਂ ਫਰੰਟ ਸਵਾ ਦਸ ਆ ਤੇ ਪੂਰਾ ਪੂਰੀ ਰੱਖਾਂਗੇ ਸਵਾ ਦਸ।
ਇੱਥੋਂ ਦੀ ਗੋਲਾਈ ਦੇ ਦਾਂਗੇ ਮੂਹਰਲੇ ਦੋ ਪੱਲਿਆਂ ਦੀ। ਆਹ ਠੀਕ ਆ, ਆਪਣਾ ਸਾਰਾ ਇਹ ਕੁੜਤਾ ਅਗਲਾ ਪਿਛਲਾ ਪੱਲਾ ਕੱਟਿਆ ਕਿ ਬਾਹਾਂ ਤੁਹਾਨੂੰ ਆਉਂਦੀਆਂ। ਪੂਰੇ ਸੂਟ ਦੀ ਵੀਡੀਓ ਦੇਖਣੀ ਆ, ਮੈਂ ਦੁਬਾਰੇ ਫੇਰ ਕੱਟ ਦੂੰਗਾ ਵੀ ਬਾਲ ਵਾਲੇ ਕੁੜਤੇ ਪੂਰੇ ਸੂਟ ਦੀ ਵੀਡੀਓ ਹਨਾ, ਭਾਰੇ ਬੰਦੇ ਦੇ। ਵੈਸੇ ਬਾਕੀ ਸਾਰਾ ਸੇਮ ਹੀ ਹੁੰਦਾ, ਫਿਰ ਵੀ ਜੇ ਕਿਸੇ ਭੈਣ ਨੂੰ ਜਾਂ ਭਰਾ ਨੂੰ ਕੋਈ ਦਿੱਕਤ ਆਉਂਦੀ ਆ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ, ਠੀਕ ਆ। ਵੀਡੀਓ ਵਧੀਆ ਲੱਗਦੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਜਿਹੜੀਆਂ ਭੈਣਾਂ ਨੇ ਵਾਕਈ ਕੰਮ ਸਿੱਖਣਾ ਉਹ ਆਪਦਾ ਗਰੁੱਪ ਦੇ ਵਿੱਚ ਨੰਬਰ ਐਡ ਕਰਵਾ ਲਿਆ ਕਰੋ, ਬਿਲਕੁਲ ਫ੍ਰੀ ਸੇਵਾ, ਕੋਈ ਪੈਸਾ ਨਹੀਂ। ਗਰੁੱਪ ਦੇ ਵਿੱਚ ਨੰਬਰ ਐਡ ਕਿਵੇਂ ਹੁੰਦਾ, ਤੁਸੀਂ ਮੇਰੇ ਨੀਚੇ WhatsApp number 'ਤੇ ਜਾ ਕੇ ਬੋਲ ਕੇ ਭੇਜ ਦਿਆ ਕਰੋ, ਲਿਖ ਕੇ ਭੇਜ ਦਿਆ ਕਰੋ ਵੀ ਬਾਈ ਸਾਡਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ, ਠੀਕ ਆ। ਮੈਂ ਤੁਹਾਡਾ ਗਰੁੱਪ ਦੇ ਵਿੱਚ ਨੰਬਰ ਨਾਲ ਦੀ ਨਾਲ ਪਾ ਦਿੰਦਾ ਹੁੰਦਾ, ਫਿਰ ਤੁਹਾਨੂੰ YouTube 'ਤੇ ਜਾਣ ਦੀ ਲੋੜ ਨਹੀਂ, ਫਿਰ ਤੁਹਾਡੇ ਕੋਲੇ WhatsApp 'ਤੇ ਉੱਪਰ ਵੀਡੀਓ ਸ਼ੋਅ ਹੋਣ ਲੱਗ ਜਾਇਆ ਕਰੂ, ਠੀਕ ਹੈ ਜੀ। ਬਾਕੀ ਮਿਲਦੇ ਆ ਜਲਦੀ ਨਵੀਂ ਵੀਡੀਓ ਲੈ ਕੇ, ਧੰਨਵਾਦ, ਸਤਿ ਸ੍ਰੀ ਅਕਾਲ।